ਕਿ ਜਿਹੜਾ ਤੁਹਾਡਾ ਇਹ ਮਜਮਾ ਵਾ, ਇਹ ਖਿਲਾਫੇ ਕਾਨੂੰਨ ਕਰਾਰ ਦਿੱਤਾ ਗਿਆ। ਤੁਸੀਂ ਰੋਡ ਬਲੌਕ ਕੀਤਾ ਵਾ, ਬੱਚਿਆਂ ਦੇ ਉੱਤੇ ਤੁਸੀਂ ਟਰਾਲੀਆਂ ਚਾੜੀਆਂ ਨੇ, ਕਾਨੂੰਨ ਦੀ ਤੁਸੀਂ ਧੱਜੀਆਂ ਉਡਾ ਕੇ ਰੱਖ ਦਿੱਤੀਆਂ ਨੇ। ਤੁਹਾਨੂੰ ਕਿਰਪਾ ਕਰਕੇ ਬੇਨਤੀ ਕਰਦੀ ਆ ਕਿ ਆਪਣੇ ਆਪ ਨੂੰ ਗ੍ਰਿਫਤਾਰੀ ਦੇ ਦਿਓ। ਗੱਡੀ ਤੁਹਾਡੇ ਸਾਹਮਣੇ ਆ, ਆਪਣੇ ਆਪ ਨੂੰ ਅਰੈਸਟ ਕਰਾ ਲਓ।
Saanjh Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀ। ਅੰਮ੍ਰਿਤਸਰ ਵਿਖੇ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ ਜਦੋਂ ਇੱਥੇ ਧਰਨਾ ਦੇਣ ਜਾ ਰਹੇ ਕਿਸਾਨਾਂ ਦਾ ਪੁਲਿਸ ਨਾਲ ਟਕਰਾਅ ਹੋ ਗਿਆ, ਜਿਸ ਦੌਰਾਨ ਪੁਲਿਸ ਵੱਲੋਂ ਕੀਤੀ ਗਈ ਕਾਰਵਾਈ ਵਿੱਚ ਕਈ ਕਿਸਾਨ ਫੱਟੜ ਹੋ ਗਏ ਅਤੇ ਰਾਹਗੀਰ ਵੀ ਇਸ ਕਾਰਵਾਈ ਵਿੱਚ ਰਗੜੇ ਗਏ, ਜਦਕਿ ਪੁਲਿਸ ਵੱਲੋਂ ਕਈ ਕਿਸਾਨਾਂ ਨੂੰ ਡਿਟੇਨ ਵੀ ਕੀਤਾ ਗਿਆ ਹੈ। ਪੰਜਾਬ ਵਿੱਚ ਲਗਾਤਾਰ ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਸੇ ਲੜੀ ਦੇ ਤਹਿਤ ਅੰਮ੍ਰਿਤਸਰ 'ਚ ਕਿਸਾਨ ਜਥੇਬੰਦੀਆਂ ਦੀ ਪੁਲਿਸ ਨਾਲ ਟਕਰਾਓ ਦੇਖਣ ਨੂੰ ਮਿਲਿਆ, ਜਿਸ ਦੌਰਾਨ ਪੁਲਿਸ ਵੱਲੋਂ ਕੀਤੀ ਗਈ ਕਾਰਵਾਈ ਦੌਰਾਨ ਕਿਸਾਨ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਏ। ਹਾਲਾਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਆਪਣੀਆਂ ਮੰਗਾਂ ਲਈ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਅਤੇ ਪੁਲਿਸ ਦਾ ਇਹ ਰਵੱਈਆ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਖਲੋਤੀ ਟਰਾਲੀ ਨੂੰ ਡਾਂਗਾਂ ਮਾਰ ਮਾਰ ਕੇ ਬੰਦੇ ਸਰ ਫੱਟੜ ਕਰਤੇ ਮੇਰੇ।
ਕਿੰਨੇ ਜ਼ਖਮੀ ਹੋਏ ਆ?
ਆਪਣਾ ਬਹੁਤ ਜ਼ਿਆਦਾ ਜ਼ਖਮੀ, ਥੋੜੇ ਨਹੀਂ ਹੋਏ।
ਕਿੱਥੇ ਕਿੱਥੇ ਲੱਗੀ ਤੁਹਾਨੂੰ?
ਮੈਨੂੰ ਪੰਜ ਚਾਰ ਹੈਗੀਆਂ ਇੱਥੇ ਡੌਲੇ ਦੇ ਥੱਲੇ, ਤਿੰਨ ਚਾਰ ਪੰਜ ਸੱਤ ਡਾਂਗਾਂ ਮੈਨੂੰ ਉਸ ਤਰ੍ਹਾਂ ਵੱਜੀਆਂ, ਇੱਕ ਸਿੱਧੀ ਮਸੇ ਮਾਰੀ ਆ।
ਕਿਹਨਾਂ ਵੱਲੋਂ ਮਾਰਿਆ ਗਿਆ ਤੁਹਾਨੂੰ?
ਪੁਲਿਸ ਨੇ ਮਾਰਿਆ ਜੀ।
ਕੀ ਲੱਗ ਰਿਹਾ, ਕਿਉਂ ਮਾਰਿਆ ਗਿਆ ਤੁਹਾਨੂੰ, ਕੀ ਲੱਗਦਾ?
ਖਲੋਤੀ ਟਰਾਲੀ ਘੇਰ, ਖਲੋਤੀ ਟਰਾਲੀ ਨੇ ਕੁੱਟਿਆ ਖਲੋਤੀ 'ਚ।
ਲੋਕਾਂ ਦੇ ਉੱਤੇ ਟਰਾਲੀ ਵੀ ਚੜੀ ਆ ਜੀ।
ਕੋਈ ਨਹੀਂ ਟਰਾਲੀ ਜਹਾਜ਼ ਨਾਲ ਤਾਂ ਖਲੋਤੀ 'ਚ ਕੁੱਟਿਆ ਜੀ। ਹੁਣ ਸਾਨੂੰ ਤਾਂ ਪਤਾ ਨਹੀਂ ਸਾਰੀ ਸੰਦ ਸੀ।
ਕਹਿੰਦੇ ਆ ਪਬਲਿਕ ਨੂੰ ਸੱਟਾਂ ਲੱਗੀਆਂ, ਟਰਾਲੀਆਂ ਚੜਾਈਆਂ।
ਬਹੁਤ ਜ਼ਿਆਦਾ ਬੰਦੇ ਕੁੱਟੇ ਹੋਰ ਵੀ।
ਬੱਚਿਆਂ ਦੇ ਉੱਪਰ ਟਰਾਲੀਆਂ ਚੜਾਈਆਂ।
ਕੋਈ ਕਿਸੇ ਦਿਨ ਜਿਹੜੀ ਅਸੀਂ ਨਹੀਂ ਵੇਖੀ, ਕੋਈ ਨਹੀਂ ਵੇਖੀ, ਕੋਈ ਨਹੀਂ ਵੇਖੀ ਕਿਸੇ ਦਿਨ ਜਿਹੜੀ ਖਲੋਤੀ ਟਰਾਲੀ ਕੁੱਟਿਆ।
ਕੀ ਨਾਮ
ਪੂਰਾ ਨਰਿੰਦਰ ਸਿੰਘ ਮੇਰਾ ਨਾਮ ਹੈ।
ਕਿਹੜਾ ਪਿੰਡ, ਕਿਹੜਾ ਦੱਸਿਆ?
ਕੋਹਾਲੀ, ਕੋਹਾਲੀ, ਕੋਹਾਲੀ ਕੱਢਿਆ।
ਥੋੜਾ ਪਿੱਛੇ ਧਰਨਾ ਲਾਉਣ ਕਿੱਥੇ ਚੱਲੇ ਸੀ? ਧਰਨਾ ਲਾਉਣ
ਧਰਨਾ ਲਾਉਣ ਕਿੱਥੇ ਚੱਲੇ ਸੀ? ਧਰਨਾ ਲਾਉਣ ਕਿੱਥੇ ਚੱਲੇ ਸੀ?
ਉਧਰ ਪੁਲਿਸ ਦਾ ਕਹਿਣਾ ਹੈ ਕਿ ਕਿਸਾਨਾਂ ਨੇ ਮਾਣਯੋਗ ਕੋਰਟ ਦੇ ਫੈਸਲੇ ਦੀ ਉਲੰਘਣਾ ਕੀਤੀ ਹੈ, ਜਿਸ ਤਹਿਤ ਉਹਨਾਂ ਨੂੰ ਡੀਟੇਨ ਕੀਤਾ ਗਿਆ ਹੈ ਤੇ ਇਸ ਦੌਰਾਨ ਕੋਈ ਵੀ ਵਿਅਕਤੀ ਜ਼ਖਮੀ ਨਹੀਂ ਹੋਇਆ।
ਮਾਨਯੋਗ ਕਮਿਸ਼ਨਰ ਸਾਹਿਬ, 2-3 ਦਿਨ ਹੋ ਗਏ ਰਿਕੁਐਸਟ ਕਰ ਕਿ ਜਿਹੜਾ ਹਾਈ ਕੋਰਟ ਦੇ ਹੁਕਮ ਆ, ਅਸੀਂ ਸਾਨੂੰ ਪਾਲਣਾ ਕਰਾਉਣੀ ਜ਼ਰੂਰੀ ਆ ਜੋ ਹਾਈ ਕੋਰਟ ਦੇ। ਕਹਿੰਦੇ ਆ ਕਿ ਹਾਈ ਹੁਕਮ ਦੀ ਤੁਸੀਂ ਕਿਉਂ ਕਰਾਉਂਦੇ?
ਕਣਕਾਂ ਦੇ ਮਾਮਲੇ ਦੀ ਗੱਲ ਕੀਤੀ ਜਾ
ਮੁਆਵਜ਼ੇ ਨਹੀਂ ਤੇ ਬਹਾਨੇਬਾਜ਼ੀ, ਬਹਾਨੇਬਾਜ਼ੀ ਸਿੱਧਾ ਤੁਸੀਂ ਉਹ ਬੈਂਕ ਦੇ ਪਹਿਲਾਂ ਸੀ ਲੱਗੇ ਸੀ, ਉਹਦੇ ਕਰਕੇ ਅਸੀਂ 3 ਦਿਨ ਕੱਲ ਬੈਂਕ ਆਏ ਸੀ, ਬੈਂਕ ਨਾਲ ਗੱਲ ਕਰ ਲਈ, ਲੇਕਿਨ ਇਹਨਾਂ ਨੂੰ ਅਸੀਂ ਕਾਲ ਕਰਦੇ ਹਾਂ, ਪ੍ਰਵਿੰਦਰ ਮੋਹਨ ਨੇ ਨਹੀਂ ਖੋਲਿਆ। ਇਹਦੇ ਚ ਮੁੰਡਾ ਉਹਨੂੰ ਕਾਲ ਕੀਤੀ, ਰਿਕੁਐਸਟ ਕੀਤੀ ਕਿ ਮੇਰੇ ਨਾਲ ਚੱਲ, ਲੇਕਿਨ ਇਹਨੇ ਇੱਕ ਨਹੀਂ ਸੁਣੀ। ਔਰ ਕਮਿਸ਼ਨਰ ਸਾਹਿਬ ਨੇ ਬੜੀ ਡੇਟਾ ਇਹ ਮੈਂ ਵੇਖੋ ਨਾ ਕਿੱਡਾ ਨਿਆਣਿਆਂ ਤੇ ਮੋਟਰਸਾਈਕਲ ਚਾੜ ਦਿੱਤਾ ਜੀ।
ਕਿੰਨੇ ਕਿਸਾਨ ਜਿਹੜੇ ਗ੍ਰਿਫਤਾਰ
ਕੋਈ ਜੀ ਬੱਚਿਆਂ ਮੋਟਰਸਾਈਕਲ ਕਿ ਜਿਹੜਾ ਤੁਹਾਡਾ ਇਹ ਮਜਮਾ ਵਾ, ਇਹ ਖਿਲਾਫੇ ਕਾਨੂੰਨ ਕਰਾਰ ਦਿੱਤਾ ਗਿਆ। ਤੁਸੀਂ ਰੋਡ ਬਲੌਕ ਕੀਤਾ ਵਾ, ਬੱਚਿਆਂ ਦੇ ਉੱਤੇ ਤੁਸੀਂ ਟਰਾਲੀਆਂ ਚਾੜੀਆਂ ਨੇ, ਕਾਨੂੰਨ ਦੀ ਤੁਸੀਂ ਧੱਜੀਆਂ ਉਡਾ ਕੇ ਰੱਖ ਦਿੱਤੀਆਂ ਨੇ। ਤੁਹਾਨੂੰ ਕਿਰਪਾ ਕਰਕੇ ਬੇਨਤੀ ਕਰਦੀ ਆ ਕਿ ਆਪਣੇ ਆਪ ਨੂੰ ਗ੍ਰਿਫਤਾਰੀ ਦੇ ਦਿਓ। ਗੱਡੀ ਤੁਹਾਡੇ ਸਾਹਮਣੇ ਆ, ਆਪਣੇ ਆਪ ਨੂੰ।